ਮੈਨੂੰ ਯਾਦ ਹੈ ਇੱਕ ਵਾਰੀ ਸਾਧ ਸੰਗਤ ਜਦੋਂ ਕੋਈ ਬੰਦਗੀ ਵਿੱਚ ਲੀਨ ਹੁੰਦਾ ਹੈ ਨਾ, ਇਹ ਗੱਲ ਸੱਚੀ ਹੈ ਕਿ ਸਾਧ ਸੰਗਤ ਕੋਈ ਵਿਰਲੇ ਨੇ ਜਿਹੜੇ ਲਾਹਾ ਪ੍ਰਾਪਤ ਕਰਦੇ ਨੇ। ਜਿਵੇਂ ਮੈਂ ਇਸ਼ਾਰਾ ਕਰਾਂ, ਸਤਪੁਰਸ਼ ਰਾਤ ਵੀ ਬਚਨ ਕਰਦੇ ਪਏ ਸਨ ਬਾਬਾ ਹਰਜਿੰਦਰ ਸਿੰਘ ਜੀ, ਆਪਾਂ ਸਾਧ ਸੰਗਤ ਆਉਨੇ ਆ, ਆਪਾਂ ਕੇਵਲ ਪਦਾਰਥਾਂ ਖਾਤਰ, ਆਪਾਂ ਕੇਵਲ ਖਿਡੌਣਿਆਂ ਖਾਤਰ, ਆਪਾਂ ਕੇਵਲ ਸਾਧ ਸੰਗਤ ਦੁਨਿਆਵੀ ਮਨੋਰਥ ਕਰਕੇ ਸਤਪੁਰਸ਼ਾਂ ਕੋਲ ਆਉਨੇ ਆ। ਯਾਦ ਰੱਖਿਆ ਜੇ, ਇਹ ਤਾਂ ਸੁੱਤੇ ਸਿੱਧ ਮਿਲਦੀਆਂ ਨੇ। ਸੁੱਤੇ ਸਿੱਧ ਸਾਧੂ ਕੋਲ ਕਮਾਈ ਹੈ, ਜੋ ਨਹੀਂ ਵੀ ਉਹ ਵੀ ਰੱਬ ਕੋਲੋਂ ਲੈ ਕੇ ਦੇ ਸਕਦਾ ਹੈ। ਸਾਧ ਸੰਗਤ, ਮੈਂ ਪਿਛਲੇ ਦਿਨੀ ਮੰਜੀ ਸਾਹਿਬ ਲਾਈਵ ਬੇਨਤੀ ਕੀਤੀ ਸੀ, ਯਾਦ ਰੱਖਿਆ ਜੇ, ਸਤਪੁਰਸ਼ ਕੋਲ ਜੇਕਰ ਆਉਣਾ ਹੈ, ਜਿਹੜੀ ਸਭ ਤੋਂ ਵੱਡਮੁੱਲੀ ਦਾਤ ਹੈ, ਉਹਦੇ ਲਈ ਆ ਕੇ ਜਾਚਨਾ ਜ਼ਰੂਰ ਕਰਨੀ ਚਾਹੀਦੀ ਹੈ। ਇੱਥੇ ਸਾਧ ਸੰਗਤ ਇੱਕ ਦਾਨ ਮਿਲਦਾ ਹੈ, ਪਰ ਸਾਡੀ ਤਾਂ ਖੇਡ ਵੱਖਰੀ। ਆਪਾਂ ਸਾਧ ਸੰਗਤ ਕਹਿ ਦਿੰਦੇ ਆ ਦਾਨ ਦਿੰਨੇ ਆ ਗੁਰੂ ਘਰ ਨੂੰ, ਪਰ ਮੇਰੀ ਹੱਥ ਜੋੜ ਸਨਿਮਰ ਬੇਨਤੀ ਹੈ, ਦੁਨੀਆ ਅੰਦਰ ਕੋਈ ਮਾਈ ਦਾ ਲਾਲ ਪੈਦਾ ਨਹੀਂ ਹੋਇਆ ਜਿਹੜਾ ਅੱਜ ਤੱਕ ਗੁਰੂ ਨੂੰ ਦਾਨ ਦੇ ਸਕੇ। ਦਾਨ ਮੰਗਿਆ ਜਾਂਦਾ ਹੈ, ਦਾਨ ਗੁਰੂ ਤੋਂ ਲਿਆ ਜਾਂਦਾ ਹੈ। ਆਪਾਂ ਬਚਨ ਪੜ੍ਹੀਏ, ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ, ਮੰਗੋ ਦਾਨ ਠਾਕੁਰ ਨਾਮ, ਅਵਰ ਕਛੂ ਮੇਰਾ ਸੰਗ ਨਾ ਚਾਲੈ, ਮਿਲੈ ਕਿਰਪਾ ਗੁਣ ਗਾਮ। ਸਾਧੂ ਦੇ ਸਾਧ ਸੰਗਤ ਕਮਾਈ ਦੇ ਵਿੱਚੋਂ ਉਹ ਦਾਨ ਮਿਲਦਾ ਹੈ। ਪਰ ਮੇਰੀ ਬੇਨਤੀ ਹੈ, ਆਪਾਂ ਜਿੰਨੇ ਵੀ ਹੁੰਨੇ ਆ, ਮੇਰਾ ਜੀਵਨ ਵੀ ਵਿੱਚੇ ਹੈ, ਆਪਾਂ ਕਿੰਨੇ ਕੁ ਸਾਧ ਸੰਗਤ ਜਿਹੜੀ ਰਾਤ ਸੰਗਤ ਆਈ, ਕਿੰਨਿਆਂ ਨੂੰ ਕੋ ਅੰਮ੍ਰਿਤ ਵੇਲੇ ਬਹਿ ਕੇ ਜਦੋਂ ਸਤਪੁਰਸ਼ਾਂ ਨੇ ਜਾਪ ਕਰਾਇਆ, ਕਿੰਨਿਆਂ ਨੇ ਕੀਤਾ ਹੈ? ਵਿਰਲੇ ਨੇ, ਥੋੜੇ ਨੇ। ਅਸਲ ਵਿੱਚ ਇਹ ਜਿਹੜੀ ਨਾਮ ਦੀ ਬਰਕਤ ਹੈ, ਇਹਦੀ ਸਾਧ ਸੰਗਤ ਕੋਈ ਜਾਚਨਾ ਹੀ ਵਿਰਲਾ ਕਰਦਾ ਹੈ। ਤੇ ਸਤਪੁਰਸ਼ ਕਿਹਾ ਕਰਦੇ ਸਨ, ਨਾਮ ਤਾਂ ਪੰਜਾਂ ਦੇ ਸਾਹਮਣੇ ਜਦੋਂ ਅੰਮ੍ਰਿਤ ਮਿਲ ਗਿਆ, ਅਰਦਾਸ ਕਰਿਆ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਜਿਹੜੀ ਵਡਮੁੱਲੀ ਦਾਤ ਮਿਲੀ ਹੈ, ਇਹਦੇ ਵਿੱਚ ਦਾਨ ਪਾਓ, ਇਹਦੇ ਵਿੱਚ ਬਰਕਤ ਪਾਓ, ਕਿਤੇ ਨਾਮ ਦਾ ਅੰਦਰੂਨੀ ਰਸ ਬਣ ਜਾਏ, ਅੰਦਰੂਨੀ ਖਿੱਚ ਬਣ ਜਾਏ, ਅੰਤਰਮੁਖੀ ਪ੍ਰੇਮ ਬਣ ਜਾਏ, ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ, ਇਹ ਦਾਤ ਮਿਲ ਜਾਏ।